ਜੀ ਦਾ ਖਾਨ ਸਾਹਿਬੀ ਬਾਈ ਗੁਜੀ ਕੀ ਫਤ ਹੈ ਮੇਰਾ ਨਾਮ ਸੁਮਨਦੀਪ ਪਾਰ ਹੈ ਜੀ ਲੰਗੜੀ ਜੀ ਫਾਰਟੀ ਜੀ ਲੰਗੜੀ ਦਾ ਦੇਖ ਰੋੜਾ ਮੈਂ ਲਗਾਨੀਆਂ ਖਾਨ ਪੀਣ ਦਾ ਸੈਟਅਪ ਜਿੱਚ ਜਿੱਚ ਮਨਜੂਰੀਆਂ ਵਾਲੇ ਛੋਲੇ ਨੇ ਸਪੈਸ਼ਲ ਮੇਰੀ ਰਿਸ਼ਾ ਮਨਜੂਰੀਆਂ ਦੇ ਤੁਸੀਂ ਬਹੁਤ ਖਾਤੇ ਨੇ ਪਰ ਮੇਰੇ ਕੋਲ ਮਨਜੂਰੀਆਂ ਵਾਲੇ ਛੋਲੇ ਨੇ ਤੇ ਨਾਲ ਮਸਾਲੇ ਵਾਲਾ ਰਾਜਮਾ ਨਾਲ ਚੌਲ ਨਾਲ ਚਟਨੀ ਨਾਲ ਫੁਲਕਾ ਅੱਛਾ ਗ੍ਰਾਹਕਾਂ ਕੋਲ ਆਂਦੇ ਆਈਏ ਕਿੰਨੀ ਕਿ ਤੱਕ ਕੰਗੀ ਪਹੁੰਚਦੀ ਹੁੰਦੀ ਕੋਈ ਕੰਗੀ ਸਟਾਰਟਿੰਗ ਚ ਬਹੁਤ ਹੋਈ ਆ ਜਿਵੇਂ ਦਾ ਸਮਾਨ ਲੈ ਕੇ ਹੁੰਦੀ ਸੀਵੇਂ ਦਾ ਸਮਾਨ ਲੈ ਕੇ ਵੀ ਜਾ ਰਹੀ ਸੀ ਪਰ ਜਦੋਂ ਦੀ ਮੇਰੀ ਵੀਡੀਓ ਪੈਣੀ ਚાલુ ਹੋਈ ਹੈ ਕੰਮ ਵਧੀਆ ਡੇ ਤਾਂ ਦਾ ਕੰਮ ਥੋੜਾ ਬਹੁਤ ਬਾਬੇ ਨੇ ਚਲਾਇਆ ਗਰਮੀ ਤੇ ਕੀ ਗਰਮੀ ਤੇ ਬਹੁਤ ਹੈ ਪਰ ਇਹ ਹੈ ਕਿ ਸਕੂਨ ਹੈ ਆਪਣੇ ਕੰਮ ਤੇ ਗਰਮੀ ਤੇ ਹੈ ਕਿ ਘਰ ਚਲੋ ਸ਼ਾਮ ਨੂੰ ਗਏ ਥੋੜਾ ਰੈਸਟ ਕਰ ਹੀ ਲਿਆ ਪਰ ਆ ਹੈ ਕਿ ਆਪਣਾ ਕੰਮ ਹੈ ਗਰਮੀ ਬਰਦਾਸ਼ਤ ਨਹੀਂ ਹੁੰਦੀ ਬਹੁਤ ਗਰਮੀ ਹੁੰਦੀ ਹੈ ਤੇ ਲੇਕਿਨ ਆਪਣੇ ਕੰਮ ਤੇ ਸਕੂਨ ਹੁੰਦਾ ਕਿੰਨਾ ਕਰਦੀਏ ਜੇ ਬਾਰ ਬਹੁਤ ਘੰਟੇ ਘੰਟੇ ਬਾਅਦ ਮੈਂ ਫੋਨ ਕਰਦੀ ਆ ਉਹਨੂੰ ਪੁੱਛਦੀ ਆ ਬੇਟੇ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ ਟੈਨਸ਼ਨ ਤੇ ਬਹੁਤ ਹੁੰਦੀ ਆ ਕਿਸੇ ਟਾਈਮ ਤੇ ਉਲਟਾ ਸਲਟ ਵੀ ਹੋ ਜਾਂਦਾ ਕੰਮ ਕਰਦੇ ਕਰਦੇ ਟੈਨਸ਼ਨ ਇੰਨੀ ਹੁੰਦੀ ਆ ਉਹਦੀ ਕਰਦੀ ਅਪੀਲ ਕਰਦੀ ਕਿ ਤੁਸੀਂ ਸਾਥ ਦਿਓ ਬਸ ਆਈਏ ਕਿ ਅਪੀਲ ਕਰਦੇ ਆ ਕਿ ਸਾਡਾ ਸਾਥ ਦਿਓ ਪ੍ਰੋਪਰ ਤਰੀਕੇ ਨਾਲ ਕਿ ਅਸੀਂ ਟਾਈਮ ਨਾਲ ਫਰੀ ਹੋ ਕੇ ਆਪਣੇ ਘਰ ਜਾ ਸਕੀਏ ਆਪਣੀ ਬੇਟੀ ਕੋਲ ਕਿਰਾ ਪ੍ਰਸ਼ਾਸਨ ਨੂੰ ਜੋ ਬੀਚਾ ਬਸ ਜ਼ਿਲ੍ਹਾ ਪ੍ਰਸ਼ਾਸਨ ਤੋਂ ਸਰਕਾਰ ਤੋਂ ਬਸ ਆਇਆ ਜੋੜ ਕੇ ਕਿ ਸਾਡੀ ਮਦਦ ਕਰ ਲੈਣ ਸਾਡੀ ਬਸ ਸਾਨੂੰ ਪਰੇਸ਼ਾਨ ਕੋਈ ਨਾ ਕਰੇ ਬਸ ਸਾਡੀ ਮਦਦ ਕਰਵਾ ਤੁਤਵਲਾ ਫਤੇ ਬੁਲਾਉਣਾ ਜੀ ਵਾਹਿ ਖਾਲਸਾ ਵਾਹਿ ਫਤੇ ਜੀ ਮੇਰਾ ਨਾਮ ਮੰਤਰੀ ਸਿੰਘ ਹੈ ਰਾਜੀ ਅਪਾ ਜੀ ਇੱਥੇ ਸ਼ਰਦਾਈ ਦਾ ਪੈਰ ਲਾਉਣਾ ਹੈ ਜੀ ਤੇ ਨਾਲ ਸਾਡੀ ਮੈਡਮ ਮਿਸਿਸ ਹੈਗੀ ਮੇਰੀ ਵਾਈਫ ਹੈਗੀ ਸਿੰਘੜੀ ਮੇਰੀ ਤੇ ਉਹ ਨਾਲ ਛੋਲੇ ਚੋਲ ਮੰਜੂਰਨ ਵਾਲੇ ਦਾ ਰਾਜਮਾ ਚੋਲ ਦਾ ਕੰਮ ਕਰਦੇ ਜੀ ਅਪਾ ਹਾਂ ਜੀ ਅੱਛਾ ਕੀ ਤੁਰਾ ਹੁੰਗਾਰਾ ਮਿਲਦਾ ਹੁੰਗਾਰਾ ਜੀ ਬਹੁਤ ਜਿਹੜਾ ਵੀਡੀਓ ਪਾਉਣ ਤੋਂ ਬਾਅਦ ਸਾਨੂੰ ਹੁੰਗਾਰਾ ਬਹੁਤ ਵਧੀਆ ਮਿਲਿਆ ਅੰਮ੍ਰਿਤਸਰ ਵਾਲਿਆਂ ਵੱਲੋਂ ਅੰਮ੍ਰਿਤਸਰ ਵਾਸੀਆਂ ਵੱਲੋਂ ਗੁਰੂ ਦੀ ਨਗਰੀ 'ਚ ਬੈਠੇ ਹੋਏ ਆ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਬੈਠੇ ਆ ਤੇ ਹੁੰਗਾਰਾ ਬਹੁਤ ਵਧੀਆ ਮਿਲਿਆ ਜੀ ਕਿਰਪਾ ਹੋਈ ਗੁਰੂ ਰਾਮ ਰਾਜ ਦੀ ਤੇ ਐਵੇਂ ਦੀ ਕਿਰਪਾ ਬਣਾ ਕੇ ਰੱਖਿਓ ਜੀ ਤੇ ਬਸ ਇਹੀ ਅਸੀਂ ਆਸ ਉਮੀਦ ਕਰਦੇ ਹਾਂ ਬਾਬੇ ਤੋਂ ਵੀ ਤੇ ਆਪਣੀ ਸਾਧ ਸੰਗਤ ਤੋਂ ਵੀ ਸਰਦਾਇ ਦੇ ਵਿੱਚ ਜਪਈ ਆਪਾਂ ਦੀ 10 12 ਆਈਟਮਾਂ ਪੈਂਦੀਆਂ ਨੇ ਜਿਸ ਸਮੱਗਰੀ ਪੈਂਦੀ ਆ ਕਾਲੀ ਮਿਰਚ ਹੋਗੀ ਹਰੀ ਇਲਾਚੀ ਹੋਗੀ ਸਫੇਦ ਮੁਸਲੀ ਗੁਲਾਬ ਦੀ ਪੱਤੀਆਂ ਸੌਂਫ ਚਾਰੋ ਮਗਾ ਜੇ ਖਸਕਾਸ ਦੋ ਤਰੀਕੇ ਦੇ ਬਦਾਮ ਪੈਂਦੇ ਨੇ ਬਿਸ਼ੋਰੀ ਗਰੀ ਤੇ ਮੋਟੀ ਗਰੀ ਤੇ ਉਸ ਤੋਂ ਬਾਅਦ ਸਭ ਤੋਂ ਮੇਨ ਚੀਜ਼ ਹੁੰਦੀ ਆ ਜੋ ਲੋਕੀ ਇਹਦੇ ਸਿਰ ਤੇ ਹੀ ਸਰਦਾਈ ਛਕਦੇ ਨੇ ਖੰਡ ਪਾਉਂਦੇ ਹੋ ਮਿਸ਼ਰੀ ਪਾਉਂਦੇ ਹੋ ਸ਼ੱਕਰ ਪਾਉਂਦੇ ਹੋ ਆਪਾਂ ਜੀ ਦੇਸੀ ਸ਼ੱਕਰ ਪਾਉਂਦੇ ਆ ਆਪਣੀ ਪਿਸਵਾਨੇ ਸ਼ੱਕਰ ਤੇ ਉਹ ਸ਼ੱਕਰ ਆਪਾਂ ਇੱਥੇ ਐਡ ਕਰੀ ਦੀ ਆ। ਇਹ ਚੀਜ਼ਾਂ ਸਾਰੀ ਗਰਮ ਹੁੰਦੀ ਆ। ਨਹੀਂ ਜੀ, ਗਰਮ ਹੁੰਦੀਆਂ ਹੀ ਸ਼ੱਕਰ ਦੀ। ਸਾਰੀ ਚੀਜ਼ਾਂ ਗਰਮ ਹੁੰਦੀਆਂ ਪਰ ਜਦੋਂ ਇਹ ਨਹਿਮਦੇ ਸਰੋਤਰ ਨਾਲ ਤੇ ਜਦੋਂ ਮਿੱਟੀ ਦੇ ਭਾਂਡੇ 'ਚ ਆਪਾਂ ਰਕੜਦੇ ਆ ਇਹਨੂੰ ਤੇ ਉਹਦੀ ਤਸੀਰ ਠੰਡੀ ਹੋ ਜਾਂਦੀ ਹੈ ਜੀ। ਜਦੋਂ ਆਪਾਂ ਬਰਫ਼ 'ਪਰ ਪਾ ਕੇ ਵਧੀਆ ਇਹਨੂੰ ਛਾਣਾ-ਛਾਣਾ ਲਾਉਂਦੇ ਆ ਤੇ ਉਹਦੀ ਤਸੀਰ ਠੰਡੀ ਹੋ ਜਾਂਦੀ ਹੈ। ਇਹਦਾ ਫਾਇਦਾ ਬਹੁਤ ਹੈਗਾ ਜੀ। ਦਵਾਈ ਦਾ ਕੰਮ ਕਰਦੀ ਹੈ। ਤੁਸੀਂ ਰੋਜ਼ ਇੱਕ ਗਲਾਸ ਪੀਓਗੇ ਤੁਸੀਂ ਆਪਣੇ ਆਪ ਤੁਹਾਨੂੰ ਇਹਦੇ ਫਾਇਦੇ ਮਿਲਣ ਚੱਲੂ ਜਾਣਗੇ। ਕਮਜ਼ੋਰੀ ਹਟਾਊਗੀ ਤੁਹਾਡੀ ਇੱਕ। ਜੋੜੇ ਦਰਦ ਹੁੰਦੇ ਨੇ, ਹੋਰ ਬੜੀਆਂ ਫਰਾਤ ਮਿਲਦੀ ਹੈ ਦੇ ਨਾਲ ਸ਼ਰੀਰ 'ਚ ਠੰਡ ਪਾਉਂਦੀ ਹੈ ਇੱਕ ਤਰੀਕੇ ਦਾ ਆ ਕੰਮ ਹੁੰਦਾ ਜੀ ਦਾ ਲੱਸੀ ਆਪਾਂ ਪੀਨੇ ਆ ਜਾਂ ਆਪਾਂ ਹੋਰ ਕੋਈ ਕੋਈ ਕੋਲਡ ਡਰਿੰਕ ਵਗੈਰਾ ਪੀਨੇ ਆ ਉਹਾਨੂੰ ਇਨਸਟੈਂਟ ਬਸ ਸਵਾਦ ਦੇ ਰੈਂਦੀ ਜਿਵੇਂ ਆ ਗਈ ਐਨਰਜੀ ਆ ਗਈ ਤੇਨੂੰ ਕਿੰਨੀ ਕਿ ਸੰਤੁਸ਼ਟੀ ਮਿਲਦੀ ਅਸੀਂ ਮੈਂ ਕਰ ਬਹੁਤ ਸੰਤੁਸ਼ਟੀ ਜੀ ਮੈਂ ਕਹਿੰਦਾ ਇਹ ਦੇ ਵਰਗੀ ਸੰਤੁਸ਼ਟੀ ਨਹੀਂ ਹੈਗੀ ਜੀ ਇੱਥੇ ਅਗਰ 1 ਰੁਪਿਆ ਕਮਾ ਲੋਗੇ ਕਿਸੇ ਤੋਂ 1000 ਦੀ ਠੱਗੀ ਕਰ ਲੋਗੇ ਪਰ ਸਕੂਨ 1 ਰੁਪਏ 'ਚ ਆਉਣਾ ਜੀ 1000 ਰੁਪਏ 'ਚ ਨਹੀਂ ਆਉਣਾ ਮੇਰੀ ਤਾਂ اپੀਲ ਹੀ ਹੈਗੀ ਆਪਣੇ ਸਿੱਖ ਭਰਾਵਾਂ ਨੂੰ ਗੁਰਸਿੱਖ ਬੰਦਿਆਂ ਨੂੰ ਜੋ ਬਾਹਰ ਜਾ ਰਹੇ ਨੇ ਇ ਆਪਣਾ ਕਿਰਤ ਕਰੋ ਕੋਈ ਛੋਟਾ ਮੋਟਾ ਕੰਮ ਕਰੋ ਸੰਗਤ ਸਾਥ ਦਿੰਦੀ ਹੈ ਬਾਬਾ ਸਾਥ ਦਿੰਦਾ ਇੱਕਦਮ ਨਹੀਂ ਤਾਂ ਹੌਲੀ ਹੌਲੀ ਸਾਥ ਮਿਲਦਾ ਸਾਨੂੰ ਵੀ 2-3 ਮਹੀਨੇ ਲੱਗੇ ਨੇ ਤੇ ਸਾਨੂੰ ਵੀ ਹੌਲੀ ਹੌਲੀ ਸਾਥ ਮਿਲਿਆ ਜੀ ਲੋਕਾਂ ਬੱਚੀ ਬਬਾਈ ਬਸ ਇਹ ਮੈਨੇ ਜੋ ਆ ਬਾਬਾ ਆਪੇ ਕਰਾ ਰਹੇ ਤੇ ਬੱਚੀ ਸਾਡੀ ਮੈਨੇਜ ਕਰ ਰਹੀ ਹੈ ਹੁਣ ਉੱਥੇ ਲੈ ਕੇ ਉਹਨੇ ਤਾਂ ਵੀ ਸਾਡੀ ਪਰੇਸ਼ਾਨੀ ਹੈ ਘਰ ਛੱਡ ਕੇ ਉਹਨੇ ਤਾਂ ਵੀ ਸਾਨੂੰ ਤਿਕਰ ਲੱਗਿਆ ਰਹਿੰਦਾ ਪਰ ਇੱਥੇ ਗਰਮੀ ਬੜੀ ਹੈ ਤੇ ਘਰ ਕੱਲਾ ਛੱਡ ਕੇ ਆਉਣੇ ਆ ਤੇ ਉਹ ਚਲੋ ਉਹ ਵੀ ਸਮਝਦੀ ਹੈ ਕਿ ਮੇਰੇ ਮਾਪੇ ਉੱਲੇ ਲੱਗੇ ਹੋਏ ਨੇ ਤੇ ਗਰਮੀ 'ਚ ਬੈਠੇ ਹੋਏ ਨੇ ਤੇ ਕੋਈ ਮੇਰੇ ਵਾਸਤੇ ਅੱਛਾ ਸੋਚ ਰੇ ਨੇ ਅੱਛਾ ਕਰ ਰੇ ਨੇ ਉਹ ਵੀ ਸਾਥ ਦਿੰਦੇ ਘਰੇ ਜੀ ਲੋਕ ਕਰਕੇ ਆਉਨੇ ਆ ਇਹਨੂੰ ਪੱਕਾ ਪੁੱਕਾ ਲਾ ਕੇ ਇਹਦੀਆਂ ਚੀਜ਼ਾਂ ਵਗੈਰਾ ਖਿਡੋਨੇ ਵਗੈਰਾ ਦੇ ਕੇ ਉਹਨੇ ਇੱਕ ਫੋਨ ਦੇ ਕੇ ਆਉਨੇ ਆ ਜੋ ਮਿੰਟ ਮਿੰਟ ਅੱਧੇ ਘੰਟੇ ਬਾਅਦ 15 ਮਿੰਟ ਵਿੱਚ ਕਾਲ ਕਰਦੇ ਰਹਿੰਦੇ ਆ ਇਹ ਵੀ ਸਾਨੂੰ ਕਾਲ ਕਰਦੀ ਰਹਿੰਦੀ ਆ ਤੇ ਜਦੋਂ ਕੋਈ ਪਰੇਸ਼ਾਨੀ ਹੁੰਦੀ ਆ ਕੋਈ ਵਾਸ਼ਰੂਮ ਜਾਣਾ ਹੁੰਦਾ ਜਾਂ ਫਿਰ ਮੈਂ ਇੱਥੋਂ ਜਾਣਾ ਤੇ ਇਹਨੂੰ ਕਰਾ ਕਰੂਗੇ ਫਿਰ ਮੈਂ ਆਉਂਦਾ ਜੀ ਮਤਲਬ ਮੇਰੇ ਦੋ ਤਿੰਨ ਗੇੜੇ ਮੇਰੇ ਘਰ ਦੇ ਲੱਗ ਜਾਂਦੇ ਨੇ ਜੀ ਆਪਾਂ ਰੈਂਟ ਤੇ ਰਹਿੰਦੇ ਆ ਕੀ ਮਾਲੇ ਤੇ ਜਦੋਂ ਗੁਰੂ ਮਹਾਰਾਜ ਬਖਸ਼ੂ ਕਾ ਆਪਣਾ ਘਰ ਬਖਸ਼ੂ ਕਾ ਇਹਦੇ ਫਿਲਹਾਲ ਰੈਂਟ ਤੇ ਚੱਲਦੇ ਆ ਜੀ ਆਪਾਂ ਦੇ